ਚੋਣ ਪ੍ਰਚਾਰ ਦੌਰਾਨ ਬਹੁਤ ਸਾਰੇ ਬਸਪਾ ਤੇ ਅਕਾਲੀ ਦਲ ਦੇ ਵਰਕਰ ਨੇ ਭਾਜਪਾ ਦਾ ਦਾਮਨ ਸ਼ਾਮਿਲ ਹੋ ਕੇ ਸਾਂਭਿਆ। ਸੋ ਇਸ ਮੌਕੇ ਤੇ ਸ਼੍ਰੀ ਅਵਿਨਾਸ਼ ਰਾਏ ਖੰਨਾ ਨੇ ਕਿਹਾ ਕਿ ਕੇਂਦਰ ਦੀਆਂ ਲੋਕ ਹਿੱਤ ਨੀਤੀਆਂ ਦਾ ਫਾਇਦਾ ਤਾਂ ਹੀ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਮਿਲ ਸਕਦਾ ਹੈ ਜੇਕਰ ਭਾਜਪਾ ਦਾ ਉਮੀਦਵਾਰ ਸੋਹਨ ਸਿੰਘ ਠੰਡਲ ਨੂੰ ਇਲਾਕੇ ਦੇ ਲੋਕ ਵੋਟ ਪਾ ਕੇ ਜਿਤਾਉਣਗੇ।
Chabbewal ਜਿਮਨੀ ਚੋਣਾਂ ਦਾ ਜਿਹੜਾ ਰੰਗ ਆ ਬੜੀ ਤੇਜ਼ੀ ਨਾਲ ਵਧ ਰਿਹਾ ਹੈ। ਗੱਲ ਕਰਦੇ ਹਾਂ ਵਿਧਾਨ ਸਭਾ ਖੇਤਰ ਦੇ ਵਿੱਚ ਪ੍ਰਚਾਰ ਦੀ। ਇਹ ਸਾਬਕਾ ਸਾਂਸਦ ਅਤੇ ਰਾਜ ਸਭਾ ਮੈਂਬਰ ਅਵਿਨਾਸ਼ ਰਾਏ ਖੰਨਾ ਜੀ ਉਮੀਦਵਾਰ ਜਿਹੜੇ ਭਾਜਪਾ ਦੇ ਨੇ ਸੋਹਣ ਸਿੰਘ ਠੰਡਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਆਏ ਨੇ। ਤੁਹਾਨੂੰ ਤਸਵੀਰਾਂ ਦੇਖ ਰਹੇ ਹਾਂ, ਕਾਫੀ ਬੜੀ ਸੰਖਿਆ ਦੇ ਵਿੱਚ ਜਿਹੜੀ ਹੈ ਸਮਰਥਨ ਮਿਲ ਰਿਹਾ ਹੈ, ਮੀਟਿੰਗਾਂ ਅਟੈਂਡ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਖੰਨਾ ਸਾਹਿਬ ਦੇ ਨਾਲ। ਖੰਨਾ ਸਾਹਿਬ, ਤੁਸੀਂ ਮੀਟਿੰਗ ਕੀਤੀ ਹੈ ਨਾ ਇਲਾਕੇ ਦੇ ਵਿੱਚ, ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਦੱਸੀਆਂ ਗਈਆਂ ਹੈ, ਕੀ ਕੀ ਸਮੱਸਿਆਵਾਂ ਨੇ ਤੇ ਕਿੱਦਾਂ ਦਾ ਪ੍ਰਚਾਰ ਜਿਹੜਾ ਕਰ ਰਹੇ ਹੋ ਤੇ ਸਮਰਥਨ ਮਿਲ ਰਿਹਾ?
ਅ ਪਹਿਲਾਂ ਤਾਂ ਇਹ ਜਿਹੜਾ ਹਲਕਾ ਸੀ, ਇਹ ਗੜ੍ਹਸ਼ੰਕਰ ਦੇ ਵਿੱਚ ਪੈਂਦਾ ਸੀ। ਸਤਾਨਵੇਂ ਚ ਮੈਂ ਇਲੈਕਸ਼ਨ ਲੜਿਆ, ਦੋ ਹਜ਼ਾਰ ਦੋ ਚ ਮੈਂ ਇਲੈਕਸ਼ਨ ਲੜਿਆ। ਜਦੋਂ ਮੈਂ ਐਮਐਲਏ ਬਣਿਆ, ਪਹਿਲੀ ਗੱਲ ਮਾਲਪੁਰ ਤੋਂ ਲੈ ਕੇ ਜੇਜੋਂ ਤੱਕ ਜੇ ਆਣਾ ਹੁੰਦਾ ਸੀ ਨਾ, ਤਾਂ ਤੁਹਾਨੂੰ ਤਿੰਨ ਵਾਰ ਆਪਣਾ ਟਰਾਲੀ ਜਾਂ ਟੈਂਪੂ ਉਹ ਖਾਲੀ ਕਰਨਾ ਪੈਂਦਾ ਸੀ, ਫਿਰ ਚੜਾਉਣਾ ਪੈਂਦਾ ਸੀ। ਕੋਈ ਤਿੰਨ ਐਸੇ ਚੋ ਛੋਟੇ ਪੈਂਦੇ ਸੀ ਜਿਨ੍ਹਾਂ 'ਚ ਪਾਣੀ ਆ ਗਿਆ ਤਾਂ ਲੰਘਣਾ ਮੁਸ਼ਕਲ ਹੁੰਦਾ ਸੀ। ਉਸ ਵੇਲੇ ਸਾਡੇ ਐਮਪੀ ਸੀਗੇ ਲਾਲਾ ਲਾਜਪਤ ਰਾਏ ਜੀ ਰਾਜ ਸਭਾ ਦੇ, ਤੇ ਤਿੰਨ ਲੱਖ ਰੁਪਈਆ ਮੈਂ ਡੀ ਸਾਹਿਬ ਕੋਲ ਲਿਆ, ਦਸ ਲੱਖ ਉਹਨਾਂ ਕੋਲ, ਤੇਰਾਂ ਲੱਖ ਦੇ ਤਿੰਨ ਕਾਜ਼ਵੇ ਪਹਿਲੀ ਵਾਰ ਬਣਾਏ ਸੀ। ਉਸ ਵੇਲੇ ਤੋਂ ਇਹਨਾਂ ਦੇ ਮਨ ਦੇ ਵਿੱਚ ਇਹ ਵਿਕਾਸ ਦੀ ਇੱਕ ਆਸ਼ਾ ਜਾਗੀ ਕਿ ਨਹੀਂ, ਇਹ ਇਲਾਕਾ ਵੀ ਵਿਕਸਿਤ ਹੋ ਸਕਦਾ। ਫਿਰ ਸਾਡੀ ਸਰਕਾਰ ਆਈ ਅਕਾਲੀ ਦਲ ਬੀਜੇਪੀ ਦੀ ਇਕੱਠੀ ਸਾਲ। ਹੁਣੇ ਹੀ ਲੋਕਾਂ ਨੇ ਦੱਸਿਆ ਕਿ ਇਹ ਜਿਹੜੀ ਜ਼ਮੀਨ ਟਿੱਬੇ ਟੋਏ ਸੀਗੇ, ਇਹ ਜ਼ਮੀਨ ਰੇਤਲੀ ਸੀ। ਅੱਜ ਤੁਸੀਂ ਦੇਖੋ ਵੀ ਫਸਲ ਇੱਥੇ ਹੋ ਰਹੀ ਹੈ, ਝੋਨਾ ਇੱਥੇ ਹੋ ਰਿਹਾ। ਇਹ ਸਾਡੀ ਉਸ ਵੇਲੇ ਸਰਕਾਰ ਨੇ ਇੱਥੇ ਟਿਊਬਵੈੱਲ ਲਾ ਕੇ ਪੀਣ ਦਾ ਤੇ ਖੇਤੀ ਦਾ ਪਾਣੀ ਜਿਹੜਾ ਹੈ ਉਹ ਲੈ ਕੇ ਦਿੱਤਾ। ਦੂਜੀ ਗੱਲ, ਮੇਨ ਗੱਲ ਇੰਪਲੋਇਮੈਂਟ ਦੀ ਹੈ। ਉਹਦੇ ਲਈ ਮੈਂ ਇਹਨਾਂ ਨੂੰ ਸਮਝਾਇਆ ਕਿ ਜਿਹੜੀ ਪੰਜਾਬ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਆ, ਉਹਦੇ ਤਹਿਤ ਅਸੀਂ ਜਿਹੜੇ ਆਪਣੇ ਪਰਿਵਾਰਕ ਕਿੱਤੇ ਨੇ ਉਹਨਾਂ ਨੂੰ ਅਸੀਂ ਕੰਮ ਸ਼ੁਰੂ ਕਰ ਸਕਦੇ ਹਾਂ। ਸਰਕਾਰ ਟ੍ਰੇਨਿੰਗ ਵੀ ਦੇਗੀ, ਕਿੱਟ ਵੀ ਦੇਗੀ, ਲੋਨ ਵੀ ਦੇਗੀ। ਤੋ ਇਹ ਇੱਕ ਬਹੁਤ ਮੈਂ ਸਮਝਾਂ ਮਹੱਤਵਪੂਰਨ ਯੋਜਨਾ ਆ, ਜਿਹਦੇ ਨਾਲ ਦੇਸ਼ ਦੇ ਲੱਖਾਂ ਕਰੋੜਾਂ ਲੋਕਾਂ ਨੂੰ, ਜਿਹੜਾ ਨੌਜਵਾਨਾਂ ਨੂੰ ਖਾਸ ਤੌਰ ਤੇ ਇਸ ਦਾ ਲਾਭ ਹੋਣ ਵਾਲਾ। ਆਸ਼ਾ ਆ ਕਿ ਇੱਥੋਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਬੜੇ ਵੱਡੇ ਮਾਰਜਨ ਨਾਲ ਜਿੱਤੇਗੀ। ਦੋ ਸੌ ਚਾਰ ਦੇ ਕਰੀਬ ਬੂਥ ਹੈ। ਸਾਡੀ ਸੰਗਠਨ ਦੇ ਤੌਰ ਤੇ ਬੂਥ ਰਚਨਾ ਜਿਹੜੀ ਹੈ ਉਹ ਹੋ ਚੁੱਕੀ ਹੈ ਔਰ ਸਾਰੇ ਲੋਕ ਜਿਹੜੇ ਨੇ ਇਕੱਠੇ ਹੋ ਕੇ ਇਸ ਕੰਪੇਨ 'ਚ ਚੱਲ ਚੁੱਕੇ ਨੇ।
ਡਾਕਟਰ ਰਾਜਕੁਮਾਰ ਜਿਹੜੇ ਪਹਿਲਾਂ ਇੱਥੇ ਐਮਐਲਏ ਵੀ ਰਹੇ ਨੇ, ਹੁਣ ਸਾਂਸਦ ਨੇ, ਉਹਨਾਂ ਦੇ ਬੇਟੇ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹ ਕਹਿੰਦੇ ਵੀ ਇਲਾਕੇ ਦੇ ਵਿਕਾਸ ਲਈ ਪਹਿਲਾਂ ਪੰਦਰਾਂ ਕਰੋੜ ਰੁਪਇਆ congress ਨੇ ਤੇ ਹੁਣ ਸੱਤਰ ਕਰੋੜ ਰੁਪਇਆ aam admi party ਨੇ ਦਿੱਤਾ ਹੈ। ਵਿਕਾਸ ਬਹੁਤ ਜ਼ਿਆਦਾ ਹੋਇਆ ਹੈ। ਤੁਸੀਂ ਫੀਲਡ 'ਚ ਘੁੰਮ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਿੱਦਾਂ ਦਾ ਵਿਕਾਸ ਮਤਲਬ ਤੁਹਾਨੂੰ ਦੇਖਣ ਨੂੰ ਮਿਲਿਆ?
ਦੇਖੋ, ਇੱਕ ਵਾਰ ਤਾਂ ਪੁੱਛ ਪਿੰਡਾਂ ਦੀਆਂ ਨੂੰ ਸਪੈਸ਼ਲੀ ਪੁੱਛਿਆ ਸਰਪੰਚਾਂ ਨੂੰ ਵੀ ਦੱਸੋ ਤੁਹਾਨੂੰ ਕੋਈ ਡਾਇਰੈਕਟ ਪੈਸਾ ਕੇਂਦਰ ਵੱਲੋਂ ਆਇਆ? ਹੁਣ ਸਭ ਨੂੰ ਪਤਾ ਕਿ ਜਿੰਨਾ ਪੰਚਾਇਤਾਂ ਨੂੰ ਪੈਸਾ ਆ ਰਿਹਾ, ਉਹ ਸਾਰਾ ਚੌਦ੍ਹਵੇਂ ਤੇ ਪੰਦਰ੍ਹਵੇਂ ਵਿੱਤ ਕਮਿਸ਼ਨ ਦਾ ਆ ਰਿਹਾ। ਆ ਬਾੜੀਆਂ ਸੀ, ਇੱਕ ਕਰੋੜ ਚੌਦਾਂ ਲੱਖ ਰੁਪਈਆ ਜਿਹੜਾ ਉਸ ਪਿੰਡ ਨੂੰ ਆਇਆ। ਆ ਹੁਣੇ ਮੈਨੂੰ ਦੱਸਿਆ ਅਠਵੰਜਾ ਲੱਖ ਰੁਪਈਆ ਇੱਕ ਪਿੰਡ ਹੋਰ ਨੂੰ ਆਇਆ। ਇਸ ਪਿੰਡ ਨੂੰ ਵੀ ਇਸ ਤਰ੍ਹਾਂ ਪਾਪੂਲੇਸ਼ਨ ਦੇ ਹਿਸਾਬ ਨਾਲ ਪੈਸੇ ਆਏ ਆ। ਇਹ ਜਿੰਨੀ ਸਕੀਮਾਂ ਦੇ ਪੈਸੇ ਨੇ, ਇਹ ਜਿਹੜੇ ਐ ਕਰਨ।
ਬੰਦੇ ਜਿਹੜੇ ਮਤਲਬ aam admi party ਤੋਂ ਜਾਂ ਆਪਾਂ ਬੀਐਸਪੀ ਜਾਂ ਅਕਾਲੀ ਦਲ ਦੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕੀ ਕਹਿ ਸਕਦੇ ਵੀ ਨੀਤੀਆਂ ਕੀ ਬਦਲਾਅ?
ਹਾਂ, ਬਿਲਕੁਲ ਜੀ, ਸਾਡੇ ਅ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੰਨੀਆਂ ਇੰਨੀਆਂ ਅੱਛੀਆਂ ਪਾਲਿਸੀ ਦਿੱਤੀਆਂ ਨੇ, ਉਹਨਾਂ ਪਾਲਿਸੀ ਨੂੰ ਦੇਖ ਕੇ ਹੀ ਲੋਕ ਜੁੜਦੇ ਪਏ ਨੇ। ਸਾਡੇ ਪੂਰੇ ਵਰਲਡ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਹੈ ਬੀਜੇਪੀ, ਤੇਰਾਂ ਕਰੋੜ ਤੋਂ ਵੱਧ ਉਹਦੇ ਮੈਂਬਰ ਨੇ। ਇੱਕ ਬੜਾ ਹੀ ਵਧੀਆ ਮਿਸ਼ਨ ਹੈ ਬੀਜੇਪੀ ਦਾ ਵੀ ਸਭ ਦਾ ਵਿਕਾਸ, ਸਭ ਦਾ ਸਾਥ ਔਰ ਸਭ ਦਾ ਹੀ ਨਾਲ ਹੋਣਾ ਜ਼ਰੂਰੀ ਹੈ। ਤੇ ਇਸ ਦੇ ਵਿੱਚ ਸਭ ਦਾ ਵਿਕਾਸ ਤੇ ਸਾਡੇ ਦੇਸ਼ ਦਾ ਵਿਕਾਸ ਹੋਣਾ, ਅਸੀਂ ਸਭ ਦਾ ਸਾਥ ਮੰਗਦੇ ਹਾਂ ਵੀ ਬੀਜੇਪੀ ਨਾਲ ਜੁੜੋ ਔਰ ਵੋਟਾਂ ਪਾ ਕੇ ਜਿਤਾ ਕੇ ਪੰਜਾਬ ਵਿੱਚ ਵੀ ਬੀਜੇਪੀ ਦੀ ਸਰਕਾਰ ਲਿਆਓ।
ਸੋ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਨਾਲ ਪ੍ਰਚਾਰ ਹੋ ਰਿਹਾ ਹੈ, ਸਮਰਥਨ ਮਿਲ ਰਿਹਾ ਹੈ। ਖੰਨਾ ਸਾਹਿਬ ਨੇ ਵੀ ਗੱਲਬਾਤ ਕੀਤੀ ਹੈ, ਕੰਗ ਸਾਹਿਬ ਨੇ ਵੀ ਗੱਲਬਾਤ ਕੀਤੀ ਹੈ। ਕਾਫੀ ਬੜੀ ਸੰਖਿਆ ਦੇ ਵਿੱਚ ਅਹੁਦੇਦਾਰ ਇੱਥੇ ਮੌਜੂਦ ਨੇ। ਦੇਖਣਾ ਹੋਵੇਗਾ ਕਿ ਵੀਹ ਤਰੀਕ ਨੂੰ ਜਿਹੜੀਆਂ ਚੋਣਾਂ ਹੋ ਰਹੀਆਂ, ਤੇਈ ਨੂੰ ਰਿਜ਼ਲਟ ਆ ਰਿਹਾ, ਕੀ ਜਿਹੜਾ ਫਤਵਾ ਇਹ ਇਲਾਕੇ ਦੇ ਲੋਕ ਦਿੰਦੇ ਨੇ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ।